ਕਿੰਨੀਆਂ ਕੁ ਸਿਕਿਉਰਟੀਆਂ ਲੈ ਕੇ ਬਹਿ ਜਾਏਗਾ? ਖਾਲਸੇ ਨੇ ਕਹਿੰਦੇ ਕਹਾਉਂਦੇ ਆਪਣੇ ਆਪ ਨੂੰ ਵੱਡੇ ਫਨੀਅਰ ਨਾਗ ਨੇ ਵੀ ਪੂਸਾਂ ਫੜ ਕੇ ਜਿਹੜੇ ਖੁੱਡ ਦੇ ਵਿੱਚੋਂ ਕੱਢਿਆ। ਸ਼ਿਵਨਾਥ, ਬਹੁਤਾ ਚਿਰ ਨਹੀਂ ਬੈਠ ਸਕੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Paramjit Singh Kere, ਸੱਚ ਕੀ ਵੇਲਾ ਵਿਚਾਰ ਮੰਚ ਤੋਂ, ਬਰਨਾਲਾ ਤੋਂ। ਅਸੀਂ ਬਾਬਾ ਮਨਪ੍ਰੀਤ ਸਿੰਘ ਜੀ ਵੱਲੋਂ ਜੋ ਇੱਥੇ ਦਾ ਮੋਗੇ ਦਾ ਸ਼ਿਵਮਨਾਥ ਹੈ, ਉਹਦੀ ਕੂੜ ਦੀ ਦੁਕਾਨ, ਪਖੰਡ ਦੀ ਦੁਕਾਨ ਬੰਦ ਕਰਾਉਣ ਪ੍ਰਤੀ ਜੋ ਮਾਨਯੋਗ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਸ ਤੇ ਅੱਜ ਡੀਐਸਪੀ ਸਾਹਿਬ ਵੱਲੋਂ ਬੁਲਾਇਆ ਗਿਆ ਸੀ ਉਹਨਾਂ ਨੂੰ। ਸਮੁੱਚੇ ਜਥੇ ਨਾਲ ਜਾ ਕੇ ਡੀਐਸਪੀ ਸਾਹਿਬ ਨਾਲ ਮੀਟਿੰਗ ਹੋਈ ਹੈ, ਮਿਲੇ, ਗੱਲਬਾਤ ਕੀਤੀ। ਸੋ ਡੀਐਸਪੀ ਸਾਹਿਬ ਵੱਲੋਂ ਵਿਸ਼ਵਾਸ ਦਿਵਾਇਆ ਕਿ ਜੋ ਸ਼ਿਵਮਨਾਥ ਦੀ ਜੋ ਕੂੜ ਦੀ ਦੁਕਾਨ, ਪਖੰਡ ਦੀ ਦੁਕਾਨ ਸੀ, ਉਹਦੇ ਜ਼ਰੀਏ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ, ਉਹਨਾਂ ਤੋਂ ਨਗਦੀ ਪੈਸਾ ਵੀ ਲਿਆ। ਸੋ ਉਹਦੇ ਬਾਬਤ ਉਹਨਾਂ ਦੇ ਜਿਹੜੇ ਹੈ ਬਿਆਨ ਰਿਕਾਰਡ ਹੋ ਰਹੇ ਨੇ ਔਰ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇਗੀ। ਸੋ ਦੂਸਰਾ, ਆਪ ਜੀ ਨੇ ਕਿਹਾ ਕਿ ਇਹਨਾਂ ਦੇ ਜਿਹੜੇ ਪਖੰਡ ਦੀ ਦੁਕਾਨ ਦੀ, ਦੇਖੋ, ਅਸੀਂ ਤੁਹਾਡਾ ਸਮੁੱਚੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋਏ, ਕਿਉਂਕਿ ਤੁਹਾਡੇ ਜ਼ਰੀਏ ਸਾਡੀ ਜਿਹੜੀ ਆਵਾਜ਼ ਉਹਨਾਂ ਭੋਲੇ ਭਾਲੇ ਲੋਕਾਂ ਤੱਕ ਵੀ ਜਾਣੀ ਹੈ ਔਰ ਉਹਨਾਂ ਪਖੰਡੀਆਂ ਤੱਕ ਵੀ ਜਾਣੀ ਹੈ। ਤੁਹਾਡਾ ਧੰਨਵਾਦ ਕਰਦਿਆਂ ਹੋਇਆਂ ਮੈਂ ਇੱਕ ਗੱਲ ਕਹਿਣਾ, ਉਹ ਸ਼ਿਵਨਾਥ ਨੂੰ, ਤੇਰੀ ਜੋ ਇਹ ਪਖੰਡ ਦੀ ਦੁਕਾਨ ਹੈ, ਤੇਰਾ ਇਹ ਕੂੜ ਪ੍ਰਚਾਰ ਹੈ, ਕੂੜ ਦੀ ਦੁਕਾਨ ਹੈ, ਪਖੰਡ ਦੀ ਦੁਕਾਨ ਹੈ, ਇਹ ਅਸੀਂ ਸਾਬਤ ਕਰਾ ਕੇ ਰਹਾਂਗੇ। ਸੋ ਤੁਹਾਨੂੰ ਬੁਲਾਇਆ ਸੀਗਾ, ਤੁਸੀਂ ਨਹੀਂ ਆਏ। ਔਰ ਅਸੀਂ ਨਾਲ ਮੈਂ ਇੱਥੋਂ ਦੇ ਜ਼ਿਲ੍ਹਾ ਮੋਗਾ ਦੇ ਪ੍ਰਸ਼ਾਸਨ ਨੂੰ ਵੀ ਮੈਂ ਇੱਕ ਬੇਨਤੀ ਕਰਾਂਗਾ, ਇਹਦੇ ਵਿੱਚ ਭਲਾਈ ਰਹੇਗੀ, ਅਮਨ ਸ਼ਾਂਤੀ ਬਣੀ ਰਹੇਗੀ। ਜੋ ਇੱਕ ਉਹ ਪਖੰਡ ਦੇ ਨਾਮ ਤੇ ਕੂੜ ਦੀ ਦੁਕਾਨ ਖੋਲ੍ਹ ਕੇ ਜੋ ਭੋਲੇ ਭਾਲੇ ਲੋਕਾਂ ਨੂੰ ਲੁੱਟ ਰਿਹਾ ਗਾ, ਉਹਨਾਂ ਨੂੰ ਬੁਲਾ ਕੇ ਸਿੰਘਾਂ ਦੇ ਨਾਲ ਬਿਠਾ ਕੇ ਉਹਨਾਂ ਨੂੰ ਅਹਿਸਾਸ ਕਰਾਇਆ ਜਾਵੇ। ਜੇਕਰ ਨਹੀਂ, ਇਹ ਜੋ ਮੈਂ ਕਹਾਂਗਾ ਵੀ ਜੋ ਜਿਹੜੀ ਆਵਾਜ਼ ਉਠਾਈ ਹੈ ਨਾ, ਉਹਦੀ ਕੂੜ ਦੀ ਦੁਕਾਨ ਇਕੱਲੇ ਸ਼ਿਵਮਨਾਥ ਦੀ ਨਹੀਂ, ਜੋ ਵੀ ਪਖੰਡਵਾਦ ਦੇ ਜਿਹੜੇ ਅੱਡੇ ਬੰਦ ਕਰਾਉਣ ਦੀ ਆਵਾਜ਼ ਉਠਾਈ ਹੈ, ਇਹ ਗੈਰੇ ਗੈਰੇ ਐਰੇ ਗੈਰੇ ਨੇ ਨਹੀਂ ਉਠਾਈ, ਇਹ ਗੁਰੂ ਦੇ ਖਾਲਸੇ ਨੇ ਉਠਾਈ ਹੈ। ਕਿੱਥੇ ਕੁ ਬੈਠਾ, ਕਿੰਨੀਆਂ ਕੁ ਸਿਕਿਉਰਟੀਆਂ ਲੈ ਕੇ ਬਹਿ ਜਾਏਗਾ? ਇਹ ਖਾਲਸੇ ਨੇ ਕਹਿੰਦੇ ਕਹਾਉਂਦੇ ਆਪਣੇ ਆਪ ਨੂੰ ਵੱਡੇ ਫਨੀਅਰ ਨਾਗ ਨੇ ਵੀ ਪੂਸਾਂ ਫੜ ਕੇ ਜਿਹੜੇ ਖੁੱਡ ਦੇ ਵਿੱਚੋਂ ਕੱਢਿਆ। ਸ਼ਿਵਨਾਥ, ਬਹੁਤਾ ਚਿਰ ਨਹੀਂ ਬੈਠ ਸਕੇਗਾ। ਕਿ ਪਹਿਲਾਂ ਅਸੀਂ ਇੱਕ ਜਿਹੜੇ ਪ੍ਰਸ਼ਾਸਨਿਕ ਢਾਂਚੇ ਨਾਲ ਚੱਲ ਰਹੇ ਹਾਂ, ਜੇਕਰ ਸਾਡੀ ਗੱਲਬਾਤ ਨਹੀਂ ਸੁਣੀ ਜਾਵੇਗੀ ਤਾਂ ਅਸੀਂ ਅਮਨ ਸ਼ਾਂਤੀ ਦੇ ਨਾਲ ਸਾਡੇ ਖਾਲਸੇ ਨੂੰ ਅਸੀਂ ਇਕੱਤਰ ਕਰਾਂਗੇ, ਅਸੀਂ ਲਾਮਬੰਦ ਕਰਾਂਗੇ ਔਰ ਉਹਦੇ ਜਿਹੜੀ ਕੂੜ ਦੀ ਜਿਹੜੀ ਦੁਕਾਨ ਹੈ, ਉੱਥੇ ਜਾ ਕੇ ਅਸੀਂ ਅਮਨ ਸ਼ਾਂਤੀ ਨਾਲ ਬੈਠੇਗਾ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਕਿਤੇ ਤਾਂ ਬਾਹਰ ਆਊਗਾ। ਅਸੀਂ ਤੇਰੇ ਹੀ ਮੂੰਹੋਂ, ਯਾਦ ਰੱਖੀਂ ਸ਼ਿਵਨਾਥ, ਤੇਰੇ ਹੀ ਮੂੰਹੋਂ ਤੇ ਗੁਨਾਹ ਅਸੀਂ ਸਾਬਤ ਕਰਾ ਕੇ ਹਟਾਂਗੇ। ਦੇਖੋ, ਜਿਹੜੇ ਭੋਲੇ ਭਾਲੇ ਲੋਕ ਆ, ਜੋ ਲੱਖ ਲੱਖ ਰੁਪਈਆ, 20-20 ਹਜ਼ਾਰ, 50-50 ਹਜ਼ਾਰ, 2-2 ਲੱਖ ਰੁਪਈਆ ਜਿਹੜਾ ਦਿੱਤਾ, ਇਹ ਭੋਲੇ ਭਾਲੇ ਲੋਕਾਂ ਨੇ ਦੇਤਾ, ਹਜੇ ਉਹਨਾਂ ਦੀ ਹੱਲਾਸ਼ੇਰੀ ਨਹੀਂ। ਅਸੀਂ ਵੈਸੇ ਤਾਂ ਬਾਬਾ ਜੀ ਵੱਲੋਂ ਮੈਸੇਜ ਪਾਏ ਗਏ ਨੇ, ਆ ਵੀ ਰਹੇ ਨੇ, ਸਾਨੂੰ ਕਾਲਾਂ ਆ ਰਹੀਆਂ ਨੇ, ਅਸੀਂ ਉਹਨਾਂ ਲੋਕਾਂ ਨੂੰ ਵੀ ਮਿਲਾਂਗੇ ਔਰ ਉਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਉਹਨਾਂ ਤੋਂ ਡਰਨ ਦੀ ਲੋੜ ਨਹੀਂ। ਸਾਡੇ ਨਾਲ ਬਾਬਾ ਜੀ ਨੇ, ਸਾਡੇ ਨਾਲ ਉਹ ਸੰਪਰਕ ਕਰਨ, ਆਪਣੇ ਬਿਆਨ ਹੈ ਜਿਹੜੇ ਰਿਕਾਰਡ ਕਰਾਉਣ, ਜੇਕਰ ਜੋ ਇੱਕ ਪ੍ਰੋਸੈਸ ਹੈ ਕਾਨੂੰਨੀ ਤੌਰ ਤੇ, ਉਹ ਆਪਣੇ ਉਹਨਾਂ ਨੂੰ ਬਿਆਨ ਰਿਕਾਰਡ ਕਰਾਉਣ ਔਰ ਅਸੀਂ ਪ੍ਰਸ਼ਾਸਨ ਦੇ ਜ਼ਰੀਏ ਉਹਨਾਂ ਤੇ ਬਣਦੀ ਕਾਰਵਾਈ ਕਰਾਵਾਂਗੇ ਜੀ। ਰਹੀ ਗੱਲ ਉਹਦੀ, ਮੈਂ ਨਾ ਜੀ, ਜੇ ਅੱਜ ਤੁਸੀਂ ਨਾ, ਕਾਫੀ ਉਹਦੀ ਹੋ ਚੁੱਕੀ ਹੈ, ਜਿਹੜਾ ਆਪੂ ਬਣਿਆ ਪ੍ਰਧਾਨ ਸਫਰੀ ਹੈ। ਸਫਰੀ ਦੀ ਜੇ ਗੱਲ ਨਾ ਕਰੋ, ਕਿਉਂਕਿ ਉਹ ਵਿਅਕਤੀ ਦਾ ਕੋਈ ਸਟੈਂਡ ਹੀ ਨਹੀਂ। ਮੈਂ ਕਹਿੰਦਾ ਕਬਾੜ ਚੋਂ ਜੇ ਤੁਸੀਂ ਸਾਈਕਲ ਖਰੀਦਦੇ ਹੋ ਨਾ, ਉਹਦਾ ਵੀ ਕੋਈ ਸਟੈਂਡ ਹੁੰਦਾਗਾ, ਪਰ ਉਹ ਵਿਅਕਤੀ ਦਾ ਕੋਈ ਸਟੈਂਡ ਹੀ ਨਹੀਂਗਾ। ਕਦੇ ਕਿਹੜੀਆਂ ਗੱਲਾਂ ਕਰਦਾ, ਕਦੇ ਕਿਹੜੀਆਂ ਗੱਲਾਂ ਕਰਦਾ। ਅਸੀਂ ਕਹਿੰਦੇ ਆ ਵੀ ਤੂੰ ਭਾਈ ਬਰਨਾਲਾ ਜਦੋਂ ਨਹੀਂ, ਪੂਰੇ ਪੰਜਾਬ ਦੀ ਇਕੱਠੀ ਕੀ, ਪੂਰੇ ਇੰਡੀਆ ਦੀ ਤੂੰ ਫੋਰਸ ਇਕੱਠੀ ਕਰ ਲਾ, ਦਾ ਸਾਥ ਦੇ ਰਿਹਾ ਹਮੇਸ਼ਾ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਸਫਰੀ ਕੀ ਜਾਂ ਤੇਰੇ ਇਹ ਸਟੂਲਾ ਗੈਂਗ ਕੀ, ਇੱਕ ਅੱਜ ਨਹੀਂ ਕੱਲ ਸਾਨੂੰ ਸਮਾਂ ਲੱਗ ਸਕਦਾ, ਇੱਕ ਦਿਨ ਤੈਨੂੰ ਹਾਰ ਦਾ ਮੂੰਹ ਜਿਹੜਾ ਦੇਖਣਾ ਪੈਣਾਗਾ। ਹਜੇ ਵੀ ਤੁਹਾਨੂੰ ਮਤਲਬ ਕਿ ਛੋਟਾ ਭਰਾ ਹੋਣ ਦੇ ਨਾਤੇ ਬੇਨਤੀ ਮੰਨ ਲਾ ਜਾਂ ਸਾਡਾ ਚੈਲੰਜ ਮੰਨ ਲਾ, ਇਹ ਤੇਰੇ ਨਾਲ ਜੋ ਤਾਂ ਇਹਨਾਂ ਸਟੂਲਾ ਗੈਂਗ ਨਾਲ ਜਾਂ ਪੁੱਛਾਂ ਜਿਹੜੇ ਪਖੰਡੀ ਨੇ ਇਹਨਾਂ ਨਾਲ ਤਾਂ ਜਿਹੜੀ ਹੋਣੀ ਹੋਣੀ ਹੈ। ਤੂੰ ਆਪ ਨੂੰ ਇੱਕ ਪਿੰਡ ਦੇ ਨੁਮਾਇੰਦਾ ਚੁਣਿਆ ਮੈਂਗਾ, ਕਿਤੇ ਇਹ ਨਾ ਹੋਵੇ ਕਿ ਤੂੰ ਪਿੰਡ ਦੇ ਵਿੱਚ ਮੂੰਹ ਦਿਖਾਉਣ ਜੋਗਾ ਨਾ ਹੋਵੇ। ਇਹ ਅਸੀਂ ਆਪਣੇ ਗੁਰੂ ਤੇ ਮਾਣ ਰੱਖ ਕੇ ਕਹਿੰਦੇ, ਅਸੀਂ ਹੰਕਾਰ ਵਿੱਚ ਨਹੀਂ ਕਹਿੰਦੇ ਜੀ। ਸੋ ਉਹਨਾਂ ਨੂੰ ਸਮਝ ਜਾਣਾ ਚਾਹੀਦਾ, ਪਿੱਛੇ ਹਟ ਜਾਣਾ ਚਾਹੀਦਾ, ਸੱਚ ਦੀ ਉਹਨਾਂ ਨੂੰ ਪਹਿਚਾਣ ਕਰ ਲੈਣੀ ਚਾਹੀਦੀ ਆ।
ਲੈ ਲਓ ਦੋ ਬਿਆਨ।
ਹਾਂਜੀ, ਪਹਿਲਾਂ ਵੀ ਉਹਨਾਂ ਨੂੰ ਚੈਲੰਜ ਕਰ ਰਹੇ ਵੀ ਜਦੋਂ ਤੁਸੀਂ ਚੌਂਕੀ ਲਾਉਣੀ ਹੈ ਸਾਨੂੰ ਦੱਸੋ, ਦੱਸ ਕੇ ਲਾਓ, ਪਰ ਐਡੀ ਗੱਲ ਨਹੀਂ ਹੈਗੀ ਕਿ ਕਿੰਨਾ ਕੁ ਟਾਈਮ ਮਤਲਬ ਕਿ ਤੁਸੀਂ ਚੌਂਕੀ ਲਾਉਂਗੇ। ਇਹਨਾਂ ਦੀ ਤੁਹਾਡੀਆਂ ਕੂੜ ਦੀਆਂ ਦੁਕਾਨਾਂ ਜੀ ਅਸੀਂ ਇਹ ਬੰਦ ਕਰਾ ਕੇ ਹੀ ਰਹਾਂਗੇ। ਸਾਨੂੰ ਲੱਗ ਸਕਦੇ ਆ ਹਫਤੇ ਦੇ ਸਮੇਂ, ਸਾਨੂੰ ਮਹੀਨਾ ਲੱਗ ਸਕਦਾ, ਸਮਾਂ ਲੱਗ ਸਕਦਾ, ਅਸੀਂ ਸਮਾਂ ਤੁਹਾਨੂੰ ਨਿਸ਼ਚਿਤ ਨਹੀਂ ਕਰਦੇ, ਪਰ ਜੋ ਇਹ ਪਖੰਡ ਦੀਆਂ ਦੁਕਾਨਾਂ ਨੇ ਇਹ ਕਦੇ ਵੀ ਪੰਜਾਬ ਦੀ ਧਰਤੀ, ਗੁਰੂਆਂ ਦੀ ਪੀਰਾਂ ਦੀ ਧਰਤੀ ਤੇ ਨਹੀਂ ਚੱਲਣ ਦੇਵਾਂਗੇ ਜੀ, ਬੰਦ ਕਰਾਵਾਂਗੇ। ਇਹਦੇ ਵਿੱਚ ਜੇਕਰ ਸਾਡੀ ਜਾਨ ਵੀ ਚਲੀ ਜਾਂਦੀ ਹੈ, ਕੂੜ ਦੀਆਂ ਦੁਕਾਨਾਂ ਬੰਦ ਕਰਾਉਣ ਦੇ ਲਈ ਸਾਡੀ ਜਾਨ ਲੱਗ ਜਾਣੀ, ਅਸੀਂ ਇਹ ਸੌਦਾ ਸਸਤਾ ਸਮਝਾਂਗੇ ਜੀ।